ਮੋਬਾਈਲ ਇੰਟਰਨੈਟ ਦੀ ਵਰਤੋਂ ਲਈ ਡਿਜੀਟਲ ਸਕਿੱਲਜ਼ ਟ੍ਰੇਨਿੰਗ ਮਟੀਰੀਅਲਸ ਦਾ ਵਿਕਾਸ ਕਰਨਾ। ਇੱਕ ਮੋਬਾਈਲ ਐਪਲੀਕੇਸ਼ਨ ਜਾਂ ਐਪ ਤੁਹਾਡੇ ਫੋਨ ਦੇ ਇੱਕ ਟੂਲ ਵਾਂਗ ਹੈ, ਜਿਸ ਦੀ ਵਰਤੋਂ ਤੁਸੀਂ ਇੱਕ ਖਾਸ ਕੰਮ ਕਰਨ ਲਈ ਕਰ ਸਕਦੇ ਹੋ। ਅੱਜ ਸਾਡੇ ਕੋਲ ਕਰੋੜੋਂ ਐਪਸ ਉਪਲਬਧ ਹਨ ਅਤੇ ਹਰ ਇੱਕ ਦਾ ਇੱਕ ਖਾਸ ਫਾਇਦਾ ਹੈ। ਆਓ ਮੈਂ ਤੁਹਾਨੂੰ ਉਹਨਾਂ ਬਾਰੇ ਹੋਰ ਦੱਸਦੀ ਹਾਂ। ਲੋਕਾਂ ਨਾਲ ਵੌਇਸ, ਵੀਡੀਓ ਜਾਂ ਤਸਵੀਰਾਂ ਸਾਂਝਾ ਕਰਕੇ ਗੱਲਬਾਤ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਬਥੇਰੇ ਐਪਸ ਉਪਲਬਧ ਹਨ। ਇਸ ਤੋਂ ਇਲਾਵਾ ਇਹੋ ਜਿਹੇ ਐਪਸ ਨੇ ਜਿਹੜੇ ਜਾਣਕਾਰੀ ਅਤੇ ਵੀਡੀਓਜ਼ ਲੱਭਣ ਵਿੱਚ ਤੁਹਾਡੀ ਮਦਦ ਕਰਦੇ ਨੇ, ਜਿਵੇਂ ਕਿ ਗੂਗਲ ਅਤੇ ਯੂਟਿਊਬ। ਕੁਝ ਐਪਸ ਨੂੰ ਪੈਸੇ ਦੇ ਲੈਣ-ਦੇਣ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ। ਫੋਨਪੇ, ਗੂਗਲ ਪੇ, ਪੇਟੀਐਮ ਅਤੇ ਭੀਮ ਕੁਝ ਮੋਬਾਈਲ ਮਨੀ ਐਪਸ ਹਨ ਜਿਹੜੇ ਤੁਹਾਡੇ ਫੋਨ ਤੇ ਬਟੂਏ ਦਾ ਕੰਮ ਕਰਦੇ ਨੇ। ਤੁਸੀਂ ਇਹਨਾਂ ਐਪਸ ਦੀ ਵਰਤੋਂ ਦੂਰ ਬੈਠੇ ਲੋਕਾਂ ਨੂੰ ਪੈਸੇ ਭੇਜਣ ਲਈ ਜਾਂ ਉਹਨਾਂ ਕੋਲੋਂ ਪੈਸੇ ਪ੍ਰਾਪਤ ਕਰਨ ਲਈ, ਆਸਾਨੀ ਨਾਲ ਆਪਣੇ ਬਿੱਲਾਂ ਦਾ ਭੁਗਤਾਨ ਕਰਨ ਲਈ, ਪੈਸੇ ਦੀ ਬਚਤ ਅਤੇ ਪੈਸੇ ਉਧਾਰ ਲੈਣ ਲਈ ਵੀ ਕਰ ਸਕਦੇ ਹੋ। ਕੁਝ ਇਹੋ ਜਿਹੇ ਐਪਸ ਹਨ ਜਿਨ੍ਹਾਂ ਦੀ ਵਰਤੋਂ ਤੁਸੀਂ ਫੋਨ ਰਾਹੀਂ ਕਰਕੇ ਸਮਾਨ ਖਰੀਦ ਅਤੇ ਵੇਚ ਸਕਦੇ ਹੋ, ਜਿਵੇਂ ਕਿ Amazon, Flipkart ਅਤੇ ਮੀਸ਼ੋ। ਫਿਰ ਮਾਈ ਜੀਓਵੀ ਅਤੇ ਐਮ ਆਧਾਰ ਵਰਗੇ ਕੁਝ ਐਪਸ ਨੇ ਜਿਹੜੇ ਸਰਕਾਰ ਨੇ ਲੋਕਾਂ ਲਈ ਬਣਾਏ ਨੇ, ਜਿਸ ਦੀ ਵਰਤੋਂ ਨਾਲ ਤੁਸੀਂ ਸਰਕਾਰੀ ਸੇਵਾਵਾਂ ਜਿਵੇਂ ਕਿ ਵੋਟਰ ਲਿਸਟ ਵਿੱਚ ਆਪਣਾ ਨਾਮ ਵੇਖਣਾ, ਰਾਸ਼ਨ ਕਾਰਡ ਜਾਂ ਪੈਨ ਕਾਰਡ ਨੂੰ ਅਪਡੇਟ ਕਰਨਾ ਆਦਿ ਸੌਖੀ ਤਰ੍ਹਾਂ ਕਰ ਸਕਦੇ ਹੋ। ਤੁਹਾਡੇ ਫੋਨ 'ਚ ਇਹਨਾਂ ਵਿੱਚੋਂ ਕੁਝ ਐਪਸ ਪਹਿਲਾਂ ਤੋਂ ਹੀ ਮੌਜੂਦ ਹੋਣਗੇ। ਜਦੋਂ ਤੁਸੀਂ ਆਪਣਾ ਫੋਨ ਔਨ ਕਰਦੇ ਹੋ ਤਾਂ ਤੁਹਾਨੂੰ ਇਹ ਦਿਖਾਈ ਦੇਣਗੇ। ਬਾਕੀ ਐਪਸ ਤੁਸੀਂ ਆਪਣੀ ਪਸੰਦ ਨਾਲ ਚੁਣ ਕੇ ਆਪਣੇ ਫੋਨ 'ਚ ਡਾਊਨਲੋਡ ਕਰ ਸਕਦੇ ਹੋ। ਇਸ ਲਈ ਤੁਹਾਨੂੰ ਆਪਣੇ ਫੋਨ ਦੇ ਪਲੇ ਸਟੋਰ ਤੋਂ ਜਾਣਾ ਪਵੇਗਾ। ਪਲੇ ਸਟੋਰ ਤੇ ਜਾਣ ਲਈ ਮੈਂ ਆਪਣਾ ਫੋਨ ਚੁੱਕਦੀ ਹਾਂ। ਮੈਂ ਇਸ ਬਟਨ ਨੂੰ ਪ੍ਰੈਸ ਕਰਦੀ ਹਾਂ ਜਿਹੜਾ ਤਿਕੋਣ ਵਰਗਾ ਦਿਖਾਈ ਦੇ ਰਿਹਾ ਹੈ। ਇਸ ਤਰ੍ਹਾਂ ਪਲੇ ਸਟੋਰ ਖੁੱਲ੍ਹ ਜਾਵੇਗਾ। ਜੇਕਰ ਤੁਸੀਂ ਪਹਿਲੀ ਵਾਰੀ ਪਲੇ ਸਟੋਰ ਖੋਲ੍ਹਦੇ ਹੋ ਤਾਂ ਇਹ ਤੁਹਾਨੂੰ ਸਾਈਨ ਇਨ ਕਰਨ ਲਈ ਕਹੇਗਾ। ਇੱਥੇ ਤੁਹਾਨੂੰ ਤੁਹਾਡਾ ਈਮੇਲ ਐਡਰੈਸ ਅਤੇ ਪਾਸਵਰਡ ਭਰਨਾ ਹੈ। ਈਮੇਲ ਐਡਰੈਸ ਇੰਟਰਨੈਟ ਲਈ ਤੁਹਾਡਾ ਪਰਸਨਲ ਆਈਡੀ ਵਾਂਗ ਹੈ। ਕਿਸੇ ਭਰੋਸੇਮੰਦ ਵਿਅਕਤੀ ਨੂੰ ਪੁੱਛੋ ਜਿਸ ਨੂੰ ਮੋਬਾਈਲ ਫੋਨਸ ਬਾਰੇ ਬਹੁਤ ਜਾਣਕਾਰੀ ਹੋਵੇ, ਜਾਂ ਆਪਣੇ ਕੋਲ ਦੇ ਮੋਬਾਈਲ ਸਟੋਰ ਦੀ ਦੁਕਾਨ ਤੇ ਜਾਓ ਅਤੇ ਸਟੋਰ ਤੇ ਸਟਾਫ ਨੂੰ ਤੁਹਾਡਾ ਈਮੇਲ ਐਡਰੈਸ ਸੈੱਟ ਕਰਨ ਲਈ ਮਦਦ ਲਈ ਪੁੱਛੋ। ਸਾਈਨ ਇਨ ਕਰਨ ਤੋਂ ਬਾਅਦ ਹੁਣ ਮੈਂ ਵੱਖ-ਵੱਖ ਐਪਸ ਨੂੰ ਵੇਖਣ ਲਈ ਤਿਆਰ ਹਾਂ। ਮੈਂ ਵੇਖ ਰਹੀ ਹਾਂ ਸੂਚੀ ਵਿੱਚ ਮੈਨੂੰ ਕੀ ਚੰਗਾ ਲੱਗਦਾ ਹੈ। ਜੇਕਰ ਮੈਂ ਕੁਝ ਇਹੋ ਜਿਹਾ ਵੇਖਦੀ ਹਾਂ ਜਿਸ ਬਾਰੇ ਮੈਂ ਕਿਤੇ ਸੁਣਿਆ ਹੋਵੇ ਜਾਂ ਕੁਝ ਦਿਲਚਸਪ ਲੱਗ ਰਿਹਾ ਹੋਵੇ, ਤਾਂ ਮੈਂ ਉਸ ਬਾਰੇ ਹੋਰ ਜਾਣਨ ਲਈ ਉਸ 'ਤੇ ਪ੍ਰੈਸ ਕਰਦੀ ਹਾਂ। ਇਹ ਵੇਖੋ, ਇਸ ਬਾਰੇ ਤਾਂ ਮੈਂ ਬਹੁਤ ਸੁਣਿਆ ਹੈ।
ਵਟਸਐਪ। ਮੈਂ ਇਸ 'ਤੇ ਪ੍ਰੈਸ ਕਰਦੀ ਹਾਂ। ਹੁਣ ਇੱਥੇ ਮੈਨੂੰ ਵਟਸਐਪ ਬਾਰੇ ਹੋਰ ਜਾਣਕਾਰੀ ਦਿਖਾਈ ਦੇਵੇਗੀ। ਫੈਸਲਾ ਕਰਨ ਤੋਂ ਪਹਿਲਾਂ ਤੁਸੀਂ ਕੁਝ ਚੀਜ਼ਾਂ ਚੈੱਕ ਕਰ ਸਕਦੇ ਹੋ। ਇੱਥੇ ਇੱਕ ਨੰਬਰ ਦਿਖਾਈ ਦਿੰਦਾ ਹੈ ਜਿਸ ਨਾਲ ਤੁਹਾਨੂੰ ਇਹ ਪਤਾ ਚੱਲਦਾ ਹੈ ਕਿ ਕਿੰਨੇ ਲੋਕਾਂ ਨੇ ਇਹ ਐਪ ਡਾਊਨਲੋਡ ਕੀਤਾ ਹੈ ਅਤੇ ਲੋਕਾਂ ਨੇ ਇਸ ਐਪ ਬਾਰੇ ਆਪਣਾ ਅਨੁਭਵ ਵੀ ਲਿਖਿਆ ਹੈ। ਵੇਖੋ, ਇਸ 'ਤੇ ਲਿਖਿਆ ਹੈ ਦਸ ਲੱਖ। ਤਾਂ ਮੈਨੂੰ ਹੁਣ ਪਤਾ ਹੈ ਕਿ ਬਹੁਤ ਸਾਰੇ ਲੋਕਾਂ ਕੋਲ ਇਹ ਐਪ ਹੈਗੀ। ਇਸ ਦਾ ਮਤਲਬ ਇਹ ਹੋਇਆ ਕਿ ਇਹ ਐਪ ਭਰੋਸੇਮੰਦ ਹੈ। ਜਦੋਂ ਤੁਹਾਨੂੰ ਉਹ ਐਪ ਮਿਲ ਜਾਵੇ ਜੋ ਤੁਹਾਨੂੰ ਲੱਗਦਾ ਹੈ ਤੁਹਾਡੇ ਕੰਮ ਦੀ ਹੈ ਅਤੇ ਉਸ ਦੀ ਜਾਣਕਾਰੀ ਪੜ੍ਹਨ ਤੋਂ ਬਾਅਦ ਤੁਸੀਂ ਖੁਸ਼ ਹੋ, ਤਾਂ ਹੁਣ ਤੁਸੀਂ ਉਸ ਐਪ ਨੂੰ ਆਪਣੇ ਫੋਨ 'ਚ ਡਾਊਨਲੋਡ ਕਰਨ ਲਈ ਤਿਆਰ ਹੋ। ਯਾਦ ਰੱਖੋ, ਐਪ ਨੂੰ ਡਾਊਨਲੋਡ ਅਤੇ ਐਪ ਦੀ ਵਰਤੋਂ ਕਰਨ ਲਈ ਤੁਹਾਨੂੰ ਆਪਣੇ ਫੋਨ ਦਾ ਡੇਟਾ ਰੀਚਾਰਜ ਕਰਨਾ ਪਵੇਗਾ। ਜ਼ਿਆਦਾਤਰ ਐਪਸ ਮੁਫਤ ਹੁੰਦੀਆਂ ਨੇ, ਪਰ ਕੁਝ ਐਪਸ ਲਈ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ। ਜੇ ਕਿਸੇ ਐਪ ਨੂੰ ਖਰੀਦਣ ਦੀ ਲੋੜ ਹੋਵੇਗੀ ਤਾਂ ਜਦੋਂ ਤੁਸੀਂ ਉਸ ਐਪ ਨੂੰ ਡਾਊਨਲੋਡ ਕਰਨ ਲਈ ਪ੍ਰੈਸ ਕਰੋਗੇ ਤਾਂ ਤੁਹਾਨੂੰ ਇੱਕ ਅਮਾਉਂਟ ਦਿਖਾਈ ਦੇਵੇਗਾ। ਸਭ ਤੋਂ ਉੱਤੇ ਮੈਨੂੰ ਇੱਕ ਬਟਨ ਦਿਖਾਈ ਦੇ ਰਿਹਾ ਹੈ ਜਿਸ ਤੇ ਲਿਖਿਆ ਹੈ ਇੰਸਟਾਲ, ਜਾਂ ਮੈਨੂੰ ਇਹ ਇੱਕ ਤੀਰ ਵਾਂਗ ਲੱਗ ਰਿਹਾ ਹੈ ਜਿਹੜਾ ਥੱਲੇ ਦੀ ਤਰਫ ਪੁਆਇੰਟ ਕਰ ਰਿਹਾ ਹੈ। ਮੈਂ ਉਸ ਨੂੰ ਪ੍ਰੈਸ ਕਰਦੀ ਹਾਂ। ਇਹ ਤੁਹਾਨੂੰ ਇੱਕ ਹੋਰ ਪੇਜ ਤੇ ਲੈ ਕੇ ਜਾਵੇਗਾ ਜਿਸ ਤੇ ਐਕਸੈਪਟ ਐਂਡ ਡਾਊਨਲੋਡ ਲਿਖਿਆ ਹੋਵੇਗਾ। ਹੁਣ ਐਪ ਮੇਰੇ ਫੋਨ 'ਚ ਡਾਊਨਲੋਡ ਹੋ ਰਹੀ ਹੈ। ਮੈਂ ਸਟਾਰਟ ਤੇ ਵਾਪਸ ਜਾਣ ਲਈ ਹੇਠਾਂ ਗੋਲ ਬਟਨ ਨੂੰ ਪ੍ਰੈਸ ਕਰਦੀ ਹਾਂ। ਹੁਣ ਮੇਰੀ ਨਈ ਐਪ ਮੇਰੀ ਫੋਨ ਦੀ ਸਕਰੀਨ ਤੇ ਦਿਖਾਈ ਦੇਵੇਗੀ। ਵੱਖ-ਵੱਖ ਐਪਸ ਸਾਡੀ ਜ਼ਿੰਦਗੀ ਦੇ ਵੱਖ-ਵੱਖ ਹਾਲਾਤਾਂ ਵਿੱਚ ਸਾਡੀ ਮਦਦ ਕਰਦੀ ਹੈ। ਤੁਸੀਂ ਪਲੇ ਸਟੋਰ ਤੇ ਜਾਓ ਅਤੇ ਹੋਰ ਐਪਸ ਨੂੰ ਵੇਖੋ। ਯਾਦ ਰੱਖੋ, ਕੁਝ ਵੀ ਨਵਾਂ ਸਿੱਖਣ ਵਿੱਚ ਥੋੜ੍ਹਾ ਜਿਹਾ ਅਭਿਆਸ ਕਰਨਾ ਪੈਂਦਾ ਹੈ। ਇਸ ਲਈ ਜਿੰਨੀ ਵਾਰ ਲੋੜ ਪਵੇ ਇਸ ਵੀਡੀਓ ਨੂੰ ਵੇਖੋ ਅਤੇ ਇਹਨਾਂ ਚਰਨਾਂ ਦਾ ਪਾਲਨ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਪ੍ਰੈਕਟਿਸ ਕਰਦੇ ਰਹੋ ਤੇ ਸਿੱਖਦੇ ਰਹੋ।